ਸਤਿ ਸ੍ਰੀ ਅਕਾਲ ਜੀ। ਯਾਰ, ਜੇ ਤੁਸੀਂ ਆਹ ਵੀਡੀਓ ਤੇ ਕਲਿੱਕ ਕਰਿਆ ਤਾਂ ਤੁਸੀਂ ਸਿੰਗਾਪੁਰ ਆਉਣ ਬਾਰੇ ਸੋਚ ਰਹੇ ਹੋ, ਜਾਂ ਤੁਹਾਡਾ ਵੀਜ਼ਾ ਆ ਚੁੱਕਿਆ ਆ, ਜਾਂ ਤੁਸੀਂ ਵੀਜ਼ਾ ਲਵਾਉਣਾ ਆ। ਸੋ ਵੀਡੀਓ ਯਾਰ ਐਂਡ ਤੱਕ ਦੇਖਿਓ, ਤੁਹਾਡੀ ਬਹੁਤ ਹੈਲਪ ਹੋਊਗੀ ਵੀਡੀਓ ਨਾਲ। ਟਾਈਮ ਤੁਹਾਡਾ ਆਪਾਂ ਵੇਸਟ ਨਹੀਂ ਹੋਣ ਦਿੰਦੇ। ਆਪਾਂ ਹਰੇਕ ਵੀਡੀਓ 'ਚ ਸਿੰਗਾਪੁਰ ਬਾਰੇ ਡਿਸਕਸ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਿੰਗਾਪੁਰ ਦੇ ਕੁਝ ਮਾਈਨਸ ਪੁਆਇੰਟ ਡਿਸਕਸ ਕਰਾਂਗੇ, ਜਿਹੜਾ ਕਿ ਮੈਂ 4-5 ਸਾਲਾਂ ਦੇ ਵਿੱਚ ਪਰਸਨਲੀ ਫੀਲ ਕੀਤਾ। ਫਾਇਦੇ ਵੀ ਬਹੁਤ ਨੇ, ਨੋ ਡਾਊਟ। ਇਹ ਆਪਣੇ ਆਪਣੇ ਪਰਸਪੈਕਟਿਵ ਤੇ ਡਿਪੈਂਡ ਕਰਦਾ ਕਿ ਆਪਾਂ ਕਿਸੇ ਚੀਜ਼ ਨੂੰ ਕਿਵੇਂ ਦੇਖਦੇ ਹਾਂ, ਤੁਹਾਡੇ ਗੋਲ ਕੀ ਨੇ। ਸੋ ਉਸ ਦੇ ਅਕੋਰਡਿੰਗ ਫਾਇਦੇ ਹੋਣਗੇ, ਉਸ ਦੇ ਅਕੋਰਡਿੰਗ ਨੁਕਸਾਨ ਹੋਣਗੇ। ਸੋ ਹਰੇਕ ਦਾ ਆਪਦਾ ਨਜ਼ਰੀਆ ਅਲੱਗ-ਅਲੱਗ ਆ। ਫਸਟ ਆਫ ਆਲ ਜਿਹੜਾ ਯਾਰ ਮੈਂ ਇੱਥੇ ਫੀਲ ਕੀਤਾ, ਪਹਿਲੀ ਗੱਲ ਤਾਂ ਆ ਕੇ ਮੈਨੂੰ ਆਲਮੋਸਟ 5 ਸਾਲ ਹੋ ਗਏ ਇੱਥੇ, ਜਿਹੜਾ ਮਤਲਬ ਮੰਨ ਲਓ ਸਾਰਾ ਮੈਨੂੰ ਪਤਾ ਲੱਗ ਗਿਆ ਇੱਥੇ ਸਿਸਟਮ ਕੀ ਹੁੰਦਾ। ਜਿਵੇਂ ਚਲੋ 100% ਦਾ ਬੰਦੇ ਨੂੰ ਕਦੇ ਵੀ ਨਹੀਂ ਪਤਾ ਲੱਗਦਾ, ਪਰ ਮੈਕਸਿਮਮ ਮੈਂ ਟਰਾਈ ਕੀਤੀ ਹੈ ਕਿ ਜਿੰਨਾ ਕੁ ਮੈਂ ਐਕਸਪਲੋਰ ਕਰ ਸਕਾਂ ਉਹ ਕੀਤਾ ਤੇ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਦਾ। ਆਪਾਂ ਨੂੰ ਯਾਰ ਨਾ ਇੱਥੇ ਆ ਕੇ ਕੋਈ ਬਿਜ਼ਨਸ ਦੀ ਮਤਲਬ ਬਿਜ਼ਨਸ ਦੀ ਕੋਈ ਐਦਾਂ ਦੀ ਓਪਰਚੁਨਿਟੀ ਨਹੀਂ ਮਿਲਦੀ ਕਿ ਆਪਾਂ ਬਿਜ਼ਨਸ ਕਰ ਸਕੀਏ। ਹੁਣ ਮੰਨ ਲਓ ਜੇ ਤੁਹਾਡੀ ਇੱਥੇ $3000 ਸੈਲਰੀ ਹੈ ਜਾਂ $4000 ਸੈਲਰੀ ਹੈ ਜਾਂ $2000 ਸੈਲਰੀ ਹੈ, ਤਾਂ ਉਹ ਸੈਲਰੀ ਤੁਹਾਡੀ, ਤੁਸੀਂ ਸੈਲਰੀ ਤੇ ਭਾਵੇਂ ਕੰਮ ਕਰ ਸਕਦੇ ਹੋ, ਇੱਥੇ ਕੋਈ ਚੱਕਰ ਨਹੀਂ। ਬਟ ਇਹ ਨਹੀਂ ਹੈਗਾ ਕਿ ਤੁਸੀਂ ਕੁਝ ਆਪਣਾ ਸਟਾਰਟ ਕਰ ਲਓਗੇ। ਉਹਦੇ ਲਈ ਤੁਹਾਨੂੰ ਸਪੈਸ਼ਲ ਬਿਜ਼ਨਸ ਵਾਲਾ ਜਿਹੜਾ ਬਿਜ਼ਨਸ ਵਾਲਾ ਵੀਜ਼ਾ ਉਹ ਲੈਣਾ ਪੈਂਦਾ, ਬਿਜ਼ਨਸ ਵੀਜ਼ਾ। ਉਹਦੇ ਲਈ ਫਿਰ ਇਨਵੈਸਟਮੈਂਟ ਵੀ ਕਰਨੀ ਪੈਂਦੀ ਆ। ਸੋ ਇਹ ਚੀਜ਼ ਕਿਤੇ ਨਾ ਕਿਤੇ ਮੈਨੂੰ ਲੱਗਿਆ ਕਿ ਯਾਰ ਮਤਲਬ ਜਦੋਂ ਬੰਦੇ ਨੂੰ ਪੂਰਾ ਭੇਤ ਆ ਜਾਂਦਾ, ਸਾਰਾ ਕੁਝ ਉਹਨੂੰ ਸਮਝ ਆ ਜਾਂਦਾ, ਤਾਂ ਵੀ ਆਪਾਂ ਅੱਗੇ ਐਕਸਟੈਂਡ ਨਹੀਂ ਕਰ ਸਕਦੇ ਕਿ ਆਪਾਂ ਆਪਣਾ ਕੋਈ ਬਿਜ਼ਨਸ ਕਰ ਲਈਏ ਜਾਂ ਇਹ ਚੀਜ਼ ਕਰ ਲਈਏ। ਇਹ ਚੀਜ਼ ਮੈਨੂੰ ਕਿਤੇ ਨਾ ਕਿਤੇ ਥੋੜ੍ਹੀ ਜਿਹੀ ਲੱਗੀ ਕਿ ਇਹ ਮਾਈਨਸ ਪੁਆਇੰਟ ਆ। ਤੇ ਦੂਜੀ ਗੱਲ, ਜਿਵੇਂ ਆਪਾਂ ਉਰੇ ਫੈਮਿਲੀ ਨਹੀਂ ਸਟਾਰਟ ਕਰ ਸਕਦੇ ਯਾਰ, ਇਹ ਵੀ ਹੈਗਾ ਇੱਕ ਪੁਆਇੰਟ। ਜਿਵੇਂ ਆਪਾਂ ਐਸ ਪਾਸ 'ਤੇ ਆ, ਵਰਕ ਪਰਮਿਟ 'ਤੇ ਆ, ਆਪਾਂ ਇੱਥੇ ਆਪਣੀ ਫੈਮਿਲੀ ਨਹੀਂ ਸਟਾਰਟ ਕਰ ਸਕਦੇ। ਸੋ ਇਹ ਵੀ ਕਿਤੇ ਨਾ ਕਿਤੇ ਮਾਈਨਸ ਪੁਆਇੰਟ ਆ, ਕਿਉਂਕਿ ਦੂਜੀ ਗੱਲ ਜੇ ਫੈਮਿਲੀ ਮੰਨ ਲਓ ਜਿਹੜੇ ਈ ਪਾਸ 'ਤੇ ਨੇ ਉਹ ਫੈਮਿਲੀ ਸਟਾਰਟ ਕਰ ਵੀ ਸਕਦੇ ਨੇ, ਬਿਜ਼ਨਸ ਪਾਸ 'ਤੇ ਨੇ ਉਹ ਫੈਮਿਲੀ ਸਟਾਰਟ ਕਰ ਵੀ ਸਕਦੇ ਨੇ, ਪਰ ਮਹਿੰਗਾਈ ਇੰਨੀ ਕੁ ਜ਼ਿਆਦਾ ਆ ਨਾ ਯਾਰ, ਛੱਡ ਦਿਓ ਗੱਲਾਂ, ਬਹੁਤ ਮਹਿੰਗਾਈ ਆ। ਇਕੱਲੇ ਬੰਦੇ ਦਾ ਖਰਚਾ ਕੱਢਣਾ ਔਖਾ ਹੋ ਜਾਂਦਾ, ਫੈਮਿਲੀ ਨਾਲ ਤਾਂ ਆਫ ਕੋਰਸ ਬਹੁਤ ਔਖਾ ਹੋ ਜਾਊਗਾ, ਹਨਾ। ਸੋ ਉਹ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਕਿਤੇ ਨਾ ਕਿਤੇ ਲੱਗਦਾ ਕਿ ਇਹ ਚੀਜ਼ ਦੇ ਵਿੱਚੋਂ ਇਹ ਮਾਈਨਸ ਪੁਆਇੰਟ ਆ ਕਿ ਆਪਾਂ ਇੱਕ ਤਾਂ ਪਹਿਲੀ ਗੱਲ ਬਿਜ਼ਨਸ ਨਹੀਂ ਕਰ ਸਕਦੇ, ਦੂਜੀ ਗੱਲ ਜੇ ਉਰੇ ਆਪਾਂ ਨੂੰ ਇੱਥੇ ਆ ਕੇ ਸਾਰਾ ਕੁਝ ਭੇਤ ਆ ਗਿਆ, 5-6 ਸਾਲ ਲਾਏ ਨੇ, ਸਭ ਕੁਝ ਆਪਣਾ ਟਾਈਮ ਦਿੱਤਾ ਆ, ਬਟ ਆਪਾਂ ਇੱਥੇ ਫੈਮਿਲੀ ਨਹੀਂ ਸਟਾਰਟ ਕਰ ਸਕਦੇ। ਪਰ ਇਹ ਵੀ ਠੀਕ ਆ ਯਾਰ, ਆਪਾਂ ਜੇ ਸਰਕਾਰ ਦੇ, ਇੱਥੇ ਦੀ ਸਰਕਾਰ ਦੀ ਪਰਸਪੈਕਟਿਵ ਨੂੰ ਦੇਖੀਏ, ਉਹ ਆਪਣੀ ਜਗ੍ਹਾ ਸਹੀ ਨੇ, ਕਿਉਂਕਿ ਛੋਟੀ ਜਿਹੀ ਕੰਟਰੀ ਆ, ਪੋਪੂਲੇਸ਼ਨ ਬਹੁਤ ਜ਼ਿਆਦਾ ਆ, ਫਿਰ ਵੀ ਚੰਗੀ ਆ ਸਰਕਾਰ, ਬੜੇ ਤਰੀਕੇ ਨਾਲ ਮੈਨੇਜ ਕਰ ਰਹੀ ਹੈ ਚੀਜ਼ਾਂ ਨੂੰ। ਇਹ 'ਚ ਇਹਨਾਂ ਦਾ ਕੋਈ ਕਸੂਰ ਨਹੀਂ ਕਿ ਆਪਾਂ ਨੂੰ PR ਨਹੀਂ ਦੇ ਰਹੇ, ਬਿਜ਼ਨਸ ਨਹੀਂ, ਮਤਲਬ ਅੱਗੇ ਆਪਾਂ ਨੂੰ ਕੋਈ ਓਪਰਚੁਨਿਟੀ ਦੇ ਰਹੇ। ਜਿੰਨਾ ਵੀ ਦੇ ਰਹੇ ਨੇ ਉਹਦੇ ਲਈ ਆਪਾਂ ਥੈਂਕਫੁਲ ਹਾਂ, ਕਿਉਂਕਿ ਯਾਰ ਛੋਟੀ ਜਿਹੀ ਕੰਟਰੀ ਆ ਇਹ, ਕਿਹਨੂੰ ਕਿਹਨੂੰ PR ਦੇਣਗੇ ਤੇ ਫਿਰ ਉਹਨਾਂ ਦੇ ਰਾਈਟ ਵੀ ਹੋਣਗੇ ਆਪਦੇ ਕੁਛ, ਹਨਾ? ਸੋ ਸੇਮ ਹੀ ਫੈਮਿਲੀ ਵਾਲਾ ਵੀ ਤਾਂ ਹੀ ਆ ਸਿਸਟਮ। ਫਿਰ ਜੇ ਇੱਥੇ ਮਤਲਬ ਹੁਣ ਕਿੰਨੇ ਮਾਈਗ੍ਰੈਂਟ ਵਰਕਰ ਨੇ ਜਿਹੜੇ, ਜੇ ਉਹ ਸਾਰੇ ਫਿਰ ਇੱਥੇ ਫੈਮਿਲੀ ਸਟਾਰਟ ਕਰਨ ਲੱਗੇ, ਇੱਥੇ ਬਹੁਤ ਮਤਲਬ ਕੰਮ ਔਖਾ ਹੋ ਜਾਣਾ, ਕੰਟਰੀ ਛੋਟੀ ਆ। ਸੋ ਤਾਂ ਇਹ ਦੋ ਚੀਜ਼ਾਂ ਤਾਂ ਇੱਥੇ ਹੋ ਨਹੀਂ ਸਕਦੀਆਂ। ਹੁਣ ਤੁਹਾਨੂੰ ਕੀ ਕਰਨਾ ਚਾਹੀਦਾ ਮੇਰੇ ਅਕੋਰਡਿੰਗ, ਜੇ ਤੁਸੀਂ ਇੱਥੇ ਆਉਣ ਬਾਰੇ ਸੋਚ ਰਹੇ ਹੋ ਤਾਂ ਤੁਹਾਨੂੰ ਇੱਕ ਆਪਣਾ ਮਤਲਬ ਸਿਸਟਮ ਦਿਮਾਗ ਦੇ ਵਿੱਚ ਇਹ ਸੋਚ ਕੇ ਆਇਓ ਕਿ ਜਾਂ ਤਾਂ ਮੈਂ 2 ਜਾਂ 3 ਸਾਲ ਉੱਥੇ ਲਾਣੇ ਨੇ ਜਾਂ 5-7 ਸਾਲ ਲਾਣੇ ਨੇ, ਤੇ ਮੈਂ 2-3 ਸਾਲ ਦੇ ਵਿੱਚ ਅੱਗੇ ਲੰਘ ਜੂੰਗਾ ਉੱਥੋਂ, ਜਿੱਥੇ ਵੀ ਤੁਸੀਂ ਜਾਣਾ ਚਾਹੁੰਦੇ ਹੋ, ਵਟਐਵਰ ਕੋਈ ਵੀ ਕੰਟਰੀ ਹੈ ਨਾ, ਜਾਂ ਤਾਂ ਤੁਸੀਂ ਉੱਥੇ ਲੰਘ ਜਾਓ। ਤੇ ਆਪਣਾ ਕੋਈ ਨਾ ਕੋਈ ਪਲਾਨ ਬੀ ਜ਼ਰੂਰ ਤਿਆਰ ਰੱਖਿਓ, ਕਿਉਂਕਿ ਸਾਰੀਆਂ ਚੀਜ਼ਾਂ ਆਪਣੇ ਅਕੋਰਡਿੰਗ ਨਹੀਂ ਹੁੰਦੀਆਂ, ਸਮੇਂ ਦੇ ਪਰਮਾਤਮਾ ਦੇ ਕੁਛ ਆਪਣੇ ਪਲਾਨ ਹੁੰਦੇ ਨੇ। ਕੀ ਪਤਾ ਹਨਾ ਜਿਵੇਂ ਆਪਾਂ ਸੋਚਦੇ ਹਾਂ ਉਵੇਂ ਨਾ ਹੋਵੇ। ਸੋ ਆਪਣੇ ਕੋਲੇ ਪਲਾਨ ਬੀ ਹੋਣਾ ਚਾਹੀਦਾ। ਸੋ ਉਹ ਤੁਸੀਂ ਆਪਣਾ ਇੱਕ ਬਲੂ ਪ੍ਰਿੰਟ ਜ਼ਰੂਰ ਤਿਆਰ ਰੱਖਿਓ ਪਿੱਛੇ ਕਿ ਜੇ ਚੱਲ ਮੇਰਾ ਇਨ ਕੇਸ ਅੱਗੇ ਦਾ ਨਹੀਂ ਬਣਿਆ ਤਾਂ ਮੈਂ ਇੱਥੇ 5-7 ਸਾਲ ਕਿਵੇਂ ਸਟੇ ਕਰਨਾ ਤੇ 5-7 ਸਾਲਾਂ ਦੇ ਵਿੱਚ ਜਿਹੜਾ ਪੈਸਾ ਕਮਾਊਂਗਾ ਉਹ ਮੈਂ ਪਿੱਛੇ ਕਿਵੇਂ ਮੈਨੇਜ ਕਰਨਾ। ਇਹ ਚੀਜ਼ਾਂ ਵੀ ਹੌਲੀ ਹੌਲੀ ਸਮਝ ਆਉਂਦੀਆਂ ਨੇ ਬੰਦੇ ਨੂੰ ਟਾਈਮ ਨਾਲ, ਬਟ ਜੋ ਮੈਂ ਫੀਲ ਕੀਤਾ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਕਿ ਸ਼ਾਇਦ ਇਹ ਚੀਜ਼ਾਂ ਜਿਹੜੀਆਂ ਚੀਜ਼ਾਂ 'ਚੋਂ ਅਸੀਂ ਲੰਘੇ ਹਾਂ ਉਹ ਤੁਹਾਡੇ ਕੋਈ ਨਾ ਕੋਈ ਕੰਮ ਆ ਜਾਣ। ਮੈਨੂੰ ਬੇਸਿਕਲੀ ਇਹੀ ਲੱਗੇ ਯਾਰ ਕਿ ਬਿਜ਼ਨਸ ਨਹੀਂ ਸਟਾਰਟ ਕਰ ਸਕਦੇ, ਫੈਮਿਲੀ ਨਹੀਂ ਸਟਾਰਟ ਕਰ ਸਕਦੇ। ਤੀਜੀ ਗੱਲ, ਇੱਥੇ ਆਪਾਂ PR ਨਹੀਂ ਹੋ ਸਕਦੇ ਈਜ਼ੀਲੀ। ਹੋ ਸਕਦੇ ਆ ਬਟ ਈਜ਼ੀਲੀ ਨਹੀਂ ਹੋ ਸਕਦੇ, ਬਹੁਤ ਔਖਾ ਆ ਕੰਮ। ਉਹੀ ਸੇਮ ਮੈਂ ਦੱਸਿਆ ਰੀਜ਼ਨ, ਕੰਟਰੀ ਬਹੁਤ ਛੋਟੀ ਆ ਹਨਾ, ਪਰ ਫਿਰ ਵੀ ਯਾਰ ਬੜੇ ਵਧੀਆ ਤਰੀਕੇ ਨਾਲ ਸਰਕਾਰ ਮੈਨੇਜ ਕਰ ਰਹੀ ਆ ਤੇ ਵਧੀਆ ਹਰੇਕ ਨੂੰ ਸੈਲਰੀ ਮਿਲਦੀ ਆ। ਸੈਲਰੀ ਸੁਲਰੀ ਦਾ ਇੱਥੇ ਕੋਈ ਇਸ਼ੂ ਨਹੀਂ ਪੈਂਦਾ ਹੈਗਾ। ਜੇ ਤੁਸੀਂ ਲੀਗਲੀ ਕਿਸੇ ਦੇ ਅੰਡਰ ਕੰਮ ਕਰ ਰਹੇ ਹੋ ਤਾਂ ਟਾਈਮ 'ਤੇ ਤੁਹਾਨੂੰ 7 ਤਰੀਕ ਤੋਂ ਪਹਿਲਾਂ ਸੈਲਰੀ ਮਿਲਦੀ ਆ। ਫਿਰ ਵਧੀਆ ਆ, ਤੁਸੀਂ ਕੰਮ ਕਰਨਾ ਆ, 5-7 ਸਾਲ ਕੰਮ ਕਰਕੇ ਇੰਡੀਆ ਪੈਸੇ ਭੇਜਣੇ ਆ ਤਾਂ ਬੜੀ ਸਹੀ ਆ ਯਾਰ। ਪੈਸੇ ਦੇ ਮਾਮਲੇ 'ਚ ਨਾਰਮਲ ਬੰਦਾ ਵੀ ਜਿਹੜਾ ਇੱਥੇ ਮੰਨ ਲਓ ਜਨਰਲ ਵਰਕਰ ਦਾ ਕੰਮ ਕਰਦਾ, 40-45 ਹਜ਼ਾਰ ਤੋਂ ਮਰਦਾ ਨਹੀਂ ਉਹ ਬੰਦਾ, ਇੰਨੇ ਕੁ ਪੈਸੇ ਘਰੇ ਪਾ ਸਕਦਾ। ਪਰ ਉਹ ਡਿਪੈਂਡ ਕਰਦਾ ਯਾਰ ਆਪਾਂ ਖਰਚਾ ਕਿਹੜੇ ਹਿਸਾਬ ਨਾਲ ਕਰਦੇ ਹਾਂ। ਹੁਣ ਜੇ ਆਪਾਂ ਡੇਲੀ ਬੀਅਰ ਪੀਣੀ ਆ, 3.5 ਪਤਾ ਨਹੀਂ 4 ਡਾਲਰ ਦੀ ਬੀਅਰ ਆ ਇੱਥੇ। ਹੁਣ ਜੇ ਡੇਲੀ ਬੀਅਰ ਪੀਣੀ ਆ, ਉਹ 3.5 4 ਡਾਲਰ ਤੁਹਾਡੇ ਬੀਅਰ ਚ ਲੰਘ ਗਏ, ਕਿੱਥੇ ਉਹੀ 3.5 4 ਡਾਲਰ ਦਾ ਤੁਹਾਡਾ ਫੂਡ ਆ ਸਕਦਾ। ਮੈਨੇਜ ਕਰਨਾ ਆਉਣਾ ਚਾਹੀਦਾ ਆਪਾਂ ਨੂੰ ਹਨਾ, ਥੋੜ੍ਹਾ ਜਿਹਾ ਹਿਸਾਬ ਨਾਲ ਚੱਲਣਾ ਪੈਂਦਾ। ਕੋਈ ਵੀ ਕੰਟਰੀ ਆ ਯਾਰ, ਆਪਾਂ ਸਾਰੇ ਮਿਹਨਤ ਕਰਦੇ ਆ। ਸੋ ਪੈਸਾ ਤਾਂ ਬਣਦਾ ਬਈ, ਢਿੱਡ ਨੂੰ ਗੱਠਾਂ ਦੇ ਕੇ ਬਣਦਾ, ਪਰ ਸਮਝ ਨਾਲ ਚੱਲਾਂਗੇ, ਮੈਨੇਜ ਕਰਕੇ ਚੱਲਾਂਗੇ ਤਾਂ ਜ਼ਰੂਰ ਕੁਛ ਨਾ ਕੁਛ ਕਰ ਜਾਂਗੇ। ਤੇ ਜੇ ਉੱਦਾਂ ਹੀ ਆਪਾਂ ਨੇ ਬਸ ਖਾ ਲਿਆ ਡਾ ਲਿਆ, ਫਿਰ ਤਾਂ ਤੁਹਾਨੂੰ ਪਤਾ ਹੀ ਆ ਕਿ ਕੁਛ ਨਹੀਂ ਬਣਦਾ ਹੈਗਾ ਇੱਦਾਂ ਦਾ। ਹਿਸਾਬ ਨਾਲ ਚੱਲੀਏ। ਜੋ ਜੋ ਮੈਂ ਫੀਲ ਕੀਤਾ ਇਹ ਕੰਟਰੀ ਬਾਰੇ, ਕੁਝ ਫਾਇਦੇ ਨੇ, ਕੁਝ ਨੁਕਸਾਨ ਨੇ, ਤੇ ਸਹੀ ਆ ਯਾਰ, ਬਟ ਮੈਨੂੰ ਠੀਕ ਲੱਗਿਆ ਕੁੱਲ ਮਿਲਾ ਕੇ ਵੀ ਵਧੀਆ ਆ। ਬੰਦਾ ਚਾਰ ਪੈਸੇ ਚੱਲ ਜੇ ਕਿਤੇ ਦਾ ਨਹੀਂ ਹੋਰ, ਜਿਵੇਂ ਤੁਹਾਡਾ ਬਜਟ ਹੋਰ ਕਿਸੇ ਵੱਡੀ ਕੰਟਰੀ ਦਾ ਨਹੀਂ ਹੈਗਾ ਨਾ, ਤੇ ਆਜੋ ਤਾਂ ਚਾਰ ਪੈਸੇ ਇੱਥੇ ਵਧੀਆ ਬੰਦਾ ਬਣਾਉਣ ਲੱਗ ਜਾਂਦਾ ਆ। ਸੋ ਠੀਕ ਆ ਯਾਰ, ਵਧੀਆ ਕੰਟਰੀ ਆ, ਤੁਸੀਂ ਆਓ, ਵਧੀਆ ਤਰੀਕੇ ਨਾਲ ਕੰਮ ਕਰੋ, ਲੀਗਲੀ ਤਰੀਕੇ ਨਾਲ ਕੰਮ ਕਰੋ, ਤਾਂ ਸਭ ਕੁਝ ਵਧੀਆ ਆ। ਤੇ ਇਹੀ ਸੀ ਜੀ ਅੱਜ ਦੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਯਾਰ, ਸ਼ੇਅਰ ਕਰ ਦਿਓ। ਤਾਂ ਮਿਲਾਂਗੇ ਤੁਹਾਨੂੰ ਅਗਲੇ ਵੀਡੀਓ 'ਚ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਯਾਰ।